ਫਿਰ ਉਹ ਦੋਵੇਂ ਦੌੜੇ, ਪਰ ਅੱਜ ਵਾਂਗੂੰ ਫੈਸਲਾ ਨਾ ਹੋ ਸਕਿਆ ਤੇ ਹੈਦਰ ਬਲੋਚ ਮੇਰੇ ਪਿਓ Janti ਨੂੰ ਲਲਕਾਰਿਆ, ਮੈਂ ਅੱਖਾਂ ਤੇ ਪੱਟੀ ਬੰਨ੍ਹ ਕੇ ਤੇਰੇ ਨਾਲ ਦੌੜਾਂਗਾ ਰਹਿਮਤ ਖਾਂ। ਕਹਾਣੀ afzal ahsan randhawa. Jannati। ਘੋੜਿਆਂ ਨੂੰ ਮਾਲਿਸ਼ ਕਰਵਾ ਕੇ ਦਾਣਾ ਮੈਂ ਆਪਣੇ ਹੱਥੀਂ ਪਾਇਆ। ਮੇਰਾ ਮੁਸ਼ਕੀ ਘੋੜਾ ਪਿਆਰ ਨਾਲ ਸਿਰ ਪਿਆ ਹਿਲਾਉਂਦਾ ਸੀ। ਮੈਂ ਉਹਨੂੰ ਥਾਪੀ ਦਿੱਤੀ ਤੇ ਘੋੜਾ ਆਪਣਾ ਸੱਜਾ ਪੌੜ ਜ਼ਮੀਨ ਤੇ ਮਾਰਨ ਲੱਗ ਪਿਆ। ਮੈਂ ਪਾਣੀ ਦੀ ਬਾਲਟੀ ਉਹਦੇ ਅੱਗੇ ਰੱਖੀ। ਘੋੜੇ ਨੇ ਨਾਸਾਂ ਪਾਣੀ ਵਿੱਚ ਡੋਬ ਕੇ ਫੁਰਕੜਾ ਮਾਰਿਆ ਤੇ ਮੈਨੂੰ ਪਤਾ ਲੱਗ ਗਿਆ ਕਿ ਉਸ ਪਾਣੀ ਨਹੀਂ ਪੀਣਾ। ਨੌਕਰ ਕੋਲੋਂ ਘੋੜੇ ਨੂੰ ਪਛਾੜੀ ਪਵਾ ਕੇ ਮੈਂ ਆਪਣੇ ਟੈਂਟ ਵੱਲ ਟੁਰ ਪਿਆ। ਮੇਲੇ ਦੀ ਖੱਪ ਚੇਤਰ ਦੀ ਉਸ ਰਾਤ ਦਾ ਸੀਨਾ ਪਈ ਚੀਰਦੀ ਸੀ। ਘੋੜਿਆਂ ਦੇ ਹਿਣਕਣ ਨੇ ਜਿਵੇਂ ਸਾਰੀ ਮੰਡੀ ਨੂੰ ਨਰਾਂ ਦਾ ਤਵੇਲਾ ਬਣਾ ਛੱਡਿਆ ਹੋਇਆ ਸੀ। ਸਵੇਰੇ ਮੇਰੀ ਤੇ ਮੁਰਾਦੀ ਬਲੋਚ ਦੀ ਸੈਕਸ਼ਨ ਨੇ ਫਾਈਨਲ ਖੇਡਣਾ ਸੀ। ਫਾਈਨਲ ਵਿੱਚ ਤੇ ਮੈਂ ਸਦਾ ਹੀ ਮੁਰਾਦੀ ਨਾਲ ਆ ਜਾਂਦਾ ਸਾਂ, ਪਰ ਅੱਗੋਂ ਮੁਰਾਦੀ ਨੇ ਮੈਨੂੰ ਕਦੀ ਜਿੱਤਣ ਨਹੀਂ ਸੀ ਦਿੱਤਾ। ਤੇ ਸਵੇਰੇ ਫੇਰ ਮੇਰਾ ਤੇ ਮੁਰਾਦੀ ਦਾ ਮੁਕਾਬਲਾ ਸੀ। ਮੈਂ ਇਸ ਮੁਕਾਬਲੇ ਲਈ ਬੜਾ ਤਿਆਰ ਸਾਂ ਤੇ ਮੈਨੂੰ ਯਕੀਨ ਸੀ ਜੇ ਇਸ ਵਾਰੀ ਮੁਰਾਦੀ ਮੈਥੋਂ ਏਡਾ ਸੌਖਾ ਨਾ ਜਿੱਤੇਗਾ, ਪਰ ਹਾਰ ਜਿੱਤ ਤੇ ਰੱਬ ਸੱਚੇ ਦੇ ਹੱਥ ਵਿੱਚ ਹੁੰਦੀ ਏ। ਮੁਰਾਦੀ ਬਲੋਚ ਬਾਰ ਦਾ ਮਸ਼ਹੂਰ ਨੇਜ਼ਾਬਾਜ਼ ਸੀ। ਉਹਦਾ ਪਿਓ ਰਹਿਮਤ ਬਲੋਚ ਸੁਣਿਆ ਏ ਆਪਣੇ ਵੇਲੇ ਦਾ ਬੜਾ ਉੱਚਾ ਨੇਜ਼ਾਬਾਜ਼ ਸੀ। ਲੋਕ ਆਖਦੇ ਨੇ ਰਹਿਮਤ ਬਲੋਚ ਵੀਹ ਵਰ੍ਹੇ ਖੇਡਿਆ, ਪਰ ਇੱਕ ਵਾਰੀ ਵੀ ਕੋਈ ਮਾਈ ਦਾ ਲਾਲ ਉਹਨੂੰ ਹਰਾ ਨਾ ਸਕਿਆ। ਸਾਰੇ ਪੰਜਾਬ ਵਿੱਚ ਰਾਵੀ ਦੇ ਰਹਿਮਤ ਬਲੋਚ ਦੇ ਸਾਂਗ ਮਾਰਨ ਦੀ ਬੜੀ ਧੁੰਮ ਸੀ। ਇੱਕ ਦਿਨ ਅਚਾਨਕ ਉਸ ਨੇਜ਼ਾਬਾਜ਼ੀ ਛੱਡ ਦਿੱਤੀ। ਕੁਝ ਚਿਰ ਮਗਰੋਂ ਮੁਰਾਦੀ ਖੇਡਣ ਲੱਗ ਪਿਆ। ਸੁਣਿਆ ਏ ਜਦੋਂ ਮੁਰਾਦੀ ਨੇ ਮੇਲਿਆਂ ਮੰਡੀਆਂ ਵਿੱਚ ਵੱਡੇ ਜੋੜਾਂ ਨਾਲ ਖੇਡਣਾ ਸ਼ੁਰੂ ਕੀਤਾ, ਉਹਦੀ ਉਮਰ ਪੰਦਰਾਂ ਵਰ੍ਹੇ ਸੀ। ਪਹਿਲੀ ਵਾਰੀ ਜਿੱਦਣ ਉਹ ਲੈਲਪੁਰ ਵਾਲੀ ਮੰਡੀ ਵਿੱਚ ਵੜਿਆ, ਉਹਦੇ ਥੱਲੇ ਰਹਿਮਤ ਵਾਲਾ ਘੋੜਾ ਤੇ ਉਹਦੇ ਹੱਥ ਵਿੱਚ ਰਹਿਮਤ ਵਾਲੀ ਸਾਂਗ ਸੀ। ਤੇ ਜਿਨ੍ਹਾਂ ਦੌੜਨ ਵਾਲਿਆਂ ਨੂੰ ਰਹਿਮਤ ਜ਼ੋਰ ਲਾ ਕੇ ਜਿੱਤਦਾ ਹੁੰਦਾ ਸੀ, ਉਹਨਾਂ ਨੂੰ ਉਸ ਏਡੇ ਆਰਾਮ ਨਾਲ ਮਾਰ ਲਿਆ ਜਿਵੇਂ ਉਹ ਮੁੰਡਾ ਰਹਿਮਤ ਬਲੋਚ ਕੋਲੋਂ ਵੀ ਵੱਡੀ ਬਲਾ ਹੋਵੇ। ਉਹ ਦਿਨ ਜਾਏ ਤੇ ਅੱਜ ਦਾ ਆਏ, ਮੁਰਾਦੀ ਕਦੀ ਵੀ ਕਿਸੇ ਕੋਲੋਂ ਕੰਡ ਨਾ ਲਵਾਈ ਤੇ ਉਮਰ ਦੇ ਨਾਲ ਨਾਲ ਉਹਦੀ ਧੁੰਮ ਵੀ ਵੱਧਦੀ ਗਈ।
ਮੈਂ ਜਦੋਂ ਪਹਿਲੀ ਵਾਰੀ ਮੁਰਾਦੀ ਨੂੰ ਵੇਖਿਆ, ਉਦੋਂ ਮੈਂ ਨਿੱਕਾ ਜਿਹਾ ਸਾਂ ਤੇ ਆਪਣੇ ਚਾਚੇ ਨਾਲ ਅੰਮ੍ਰਿਤਸਰ ਵਾਲੀ ਮੰਡੀ ਵੇਖਣ ਗਿਆ ਹੋਇਆ ਸਾਂ। ਮੇਰੇ ਚਾਚੇ ਨੂੰ ਵੀ ਨੇਜ਼ਾਬਾਜ਼ੀ ਦਾ ਬੜਾ ਠਰਕ ਸੀ ਤੇ ਉਹ ਆਪ ਬੜੀ ਚੰਗੀ ਸਾਂਗ ਮਾਰਦਾ ਹੁੰਦਾ ਸੀ, ਪਰ ਉਸ ਵਾਰ ਤੇ ਉਹਦੀ ਸੈਕਸ਼ਨ ਫਾਈਨਲ ਤੱਕ ਵੀ ਨਾ ਅੱਪੜੀ ਤੇ ਪਟਿਆਲੇ ਵਾਲੇ ਰਾਜੇ ਦੀ ਸੈਕਸ਼ਨ ਉਹਨੂੰ ਮਾਰ ਕੇ ਫਾਈਨਲ ਵਿੱਚ ਅੱਪੜ ਗਈ। ਮੈਨੂੰ ਅਜੇ ਵੀ ਯਾਦ ਏ, ਉਹ ਸੈਕਸ਼ਨ ਬੜੀ ਬਲਾ ਸੈਕਸ਼ਨ ਸੀ। ਤਸਵੀਰਾਂ ਵਰਗੇ ਘੋੜੇ ਤੇ ਉੱਤੇ ਹੀਰਿਆਂ ਵਰਗੇ ਸਵਾਰ ਸਨ, ਪਰ ਉਹ ਸੈਕਸ਼ਨ ਵੀ ਮਾਰ ਖਾ ਗਈ। ਪਤਾ ਜੇ ਕਿਹਦੇ ਕੋਲੋਂ? ਮੁਰਾਦੀ ਬਲੋਚ ਕੋਲੋਂ। ਉਦੋਂ ਪਹਿਲੀ ਵਾਰੀ ਮੈਂ ਮੁਰਾਦੀ ਬਲੋਚ ਨੂੰ ਦੌੜਦਿਆਂ ਵੇਖਿਆ ਤੇ ਆਪਣੇ ਦਿਲ ਵਿੱਚ ਪੱਕਾ ਇਰਾਦਾ ਕੀਤਾ ਭਈ ਇੱਕ ਦਿਨ ਰੱਬ ਸੱਚੇ ਦੇ ਹੁਕਮ ਨਾਲ ਮੈਂ ਮੁਰਾਦੀ ਨੂੰ ਮਾਰਾਂਗਾ। ਦਸ ਵਰ੍ਹਿਆਂ ਦੀ ਮਿਹਨਤ ਦੇ ਮਗਰੋਂ ਜਿੱਦਣ ਮੈਂ ਆਪਣੀ ਸੈਕਸ਼ਨ ਲੈ ਕੇ ਮੁਰਾਦੀ ਦੇ ਮੁਕਾਬਲੇ ਵਿੱਚ ਖੇਡਿਆ ਸਾਂ, ਮੁਰਾਦੀ ਦੇ ਕੰਨ ਖੜ੍ਹੇ ਹੋ ਗਏ ਸਨ। ਉਸ ਵਾਰੀ ਮੁਰਾਦੀ ਜਿੱਤ ਕੇ ਮੈਨੂੰ ਮਿਲਿਆ ਤੇ ਜੱਫੀ ਪਾ ਕੇ ਆਖਣ ਲੱਗਾ, ਜਵਾਨਾ, ਤੇਰਾ ਘੋੜੇ ਤੇ ਬਹਿਣ ਦਾ ਢੰਗ ਤੇ ਸਾਂਗ ਮਾਰਨ ਦਾ ਤਰੀਕਾ ਬੜੇ ਪੁਰਾਣੇ ਨੇਜ਼ਾਬਾਜ਼ਾਂ ਵਰਗਾ ਏ। ਮੈਂ ਹੱਸ ਪਿਆ ਤੇ ਮੁਰਾਦੀ ਨੂੰ ਆਖਿਆ, ਮੁਰਾਦੀ, ਕਿਸੇ ਦਿਨ ਮੈਂ ਅਖੀਰ ਤੈਨੂੰ ਮਾਰ ਜਾਵਾਂਗਾ। ਇਹ ਸੁਣ ਕੇ ਮੁਰਾਦੀ ਬਲੋਚ ਬੜੇ ਜ਼ੋਰ ਨਾਲ ਹੱਸਿਆ। ਹੱਸਦਿਆਂ ਹੱਸਦਿਆਂ ਉਹਦੀਆਂ ਅੱਖਾਂ ਵਿੱਚ ਅੱਥਰੂ ਆ ਗਏ। ਮੈਨੂੰ ਬਾਂਹ ਤੋਂ ਫੜ ਕੇ ਆਖਣ ਲੱਗਾ, ਬੰਦੇ ਦਾ ਕੰਮ ਏ ਸਾਂਗ ਮਾਰਨਾ, ਅੱਗੋਂ ਕਿੱਲਾ ਰੱਬ ਸੱਚੇ ਦੇ ਹੁਕਮ ਨਾਲ ਖੜੀਦਾ ਏ, ਇਹਦੇ ਵਿੱਚ ਬੰਦੇ ਦੀ ਕੀ ਵਡਿਆਈ? ਕੁਝ ਵੀ ਹੋਵੇ, ਮੈਂ ਉਹਨੂੰ ਆਪਣਾ ਆਪ ਦੱਸਣਾ ਚਾਹੁੰਦਾ ਸਾਂ, ਤੈਨੂੰ ਇੱਕ ਵਾਰ ਮੈਂ ਮਾਰਾਂਗਾ ਜ਼ਰੂਰ। ਉਹ ਘੜੀ ਕੁ ਚੁੱਪ ਰਿਹਾ, ਫੇਰ ਆਖਣ ਲੱਗਾ, ਮੈਨੂੰ ਵੀ ਲੱਗਦਾ ਏ ਤੂੰ ਮੈਨੂੰ ਖੇਡ ਤੋਂ ਜ਼ਰੂਰ ਹਟਾਵੇਂਗਾ। ਤੇ ਪੰਜ ਵਰ੍ਹੇ ਲੰਘ ਗਏ। ਮੈਂ ਮੁਰਾਦੀ ਨੂੰ ਹਰਾ ਤੇ ਨਾ ਸਕਿਆ, ਪਰ ਮੇਰਾ ਤੇ ਉਹਦਾ ਮੁਕਾਬਲਾ ਬੜਾ ਖਹਿ ਕੇ ਹੁੰਦਾ ਰਿਹਾ। ਹੋਰ ਦੌੜਨ ਵਾਲਿਆਂ ਵਿੱਚੋਂ ਵਿਰਕਾਂ ਤੇ ਰਜੋਏ ਵਾਲੇ ਸੈਦਾਂ ਦੀਆਂ ਸੈਕਸ਼ਨਾਂ ਚੰਗੀਆਂ ਸਨ, ਪਰ ਉਹਨਾਂ ਨੂੰ ਤੇ ਮੈਂ ਆਰਾਮ ਨਾਲ ਹੀ ਜਿੱਤ ਜਾਂਦਾ ਸਾਂ। ਪਰ ਅੱਗੇ ਫਾਈਨਲ ਵਿੱਚ ਮੁਰਾਦੀ ਮੇਰੇ ਪੈਰ ਹੀ ਨਹੀਂ ਸੀ ਲੱਗਣ ਦਿੰਦਾ। ਵੇਖਣ ਵਾਲੇ ਆਖਦੇ ਸਨ ਬਈ ਸਾਂਗ ਤੇ ਮੈਂ ਮੁਰਾਦੀ ਤੋਂ ਵੀ ਸੁਥਰੀ ਮਾਰਨਾ, ਪਰ ਗੱਲ ਸਾਰੀ ਭਾਗਾਂ ਤੇ ਜਾ ਮੁੱਕਦੀ ਏ ਤੇ ਭਾਗ ਮੁਰਾਦੀ ਬਲੋਚ ਦੇ ਚੋਣ ਚੰਗੇ ਸਨ। ਉੱਦਣ ਮੈਂ ਆਪਣੇ ਘੋੜਿਆਂ ਨੂੰ ਆਪਣੇ ਸਾਹਮਣੇ ਮਾਲਿਸ਼ ਕਰਵਾ ਕੇ ਤੇ ਆਪਣੇ ਹੱਥੀਂ ਦਾਣਾ ਪਾ ਕੇ ਟੈਂਟ ਅੱਗੇ ਆ ਕੇ ਖਲੋਤਾ ਹੀ ਸਾਂ ਤੇ ਮੁਰਾਦੀ ਆ ਗਿਆ। ਆਖਣ ਲੱਗਾ, ਨਮਾਜ਼ ਪੜ੍ਹ ਕੇ ਆਇਆ ਵਾਂ। ਮੈਂ ਆਖਿਆ, ਬਹਿ ਜਾ ਭਾਈਆ, ਸੁਣਾ ਕੀ ਹਾਲ ਏ? ਹੱਸ ਕੇ ਬੋਲਿਆ, ਖੈਰ ਏ ਅੱਲਾ ਦੀ। ਫੇਰ ਮੋਢੇ ਵਾਲੀ ਚਾਦਰ ਨਾਲ ਮੂੰਹ ਤੋਂ ਮੁੜਕਾ ਪੂੰਝ ਕੇ ਆਖਣ ਲੱਗਾ, ਐਸ ਵਾਰੀ ਤੇ ਤੂੰ ਵੀ ਬੜੀਆਂ ਫਾਰਮਾਂ ਵਿੱਚ ਏਂ। ਮੈਂ ਸਵੇਰ ਵਾਲੇ ਮੁਕਾਬਲੇ ਪਰੋਂ ਬੜੇ ਜੋਸ਼ ਵਿੱਚ ਸਾਂ, ਪਰ ਮੈਂ ਠੰਡੇ ਦਿਮਾਗ ਨਾਲ ਹੌਲੀ ਜਿਹੀ ਮੁਰਾਦੀ ਨੂੰ ਆਖਿਆ, ਸਵੇਰੇ ਲੱਗ ਪਤੇ ਜਾਣਗੇ। ਮੁਰਾਦੀ ਉੱਚੀ ਸਾਰੀ ਹੱਸਿਆ, ਆਖਣ ਲੱਗਾ, ਜਿਹਨੂੰ ਅੱਲਾ ਦੀ ਜ਼ਾਤ ਦੇਵੇ। ਅਗਲੇ ਦਿਨ ਫਾਈਨਲ ਦੌੜ ਸੀ। ਡੇਢ ਦੋ ਹਜ਼ਾਰ ਦਾ ਇਕੱਠ ਸੀ। ਮੈਦਾਨ ਦੇ ਦੋਹਾਂ ਬੰਨਿਆਂ ਤੇ ਖਲੋਤੀ ਖਲਕਤ ਕੀੜਿਆਂ ਦੇ ਭੌਣ ਵਾਂਗਰ ਪਈ ਲੱਗਦੀ ਸੀ। ਸੱਜੇ ਬਣੇ ਹੋਏ ਸਟੇਜ ਤੇ ਹਾਕਮ ਤੇ ਵੱਡੇ ਵੱਡੇ ਬੰਦੇ ਬੈਠੇ ਹੋਏ ਸਨ। ਲਾਟ ਸਾਹਿਬ ਆਪ ਉਸ ਮੰਡੀ ਤੇ ਇਨਾਮ ਦੇਣ ਆਇਆ ਹੋਇਆ ਸੀ। ਸਾਡੀਆਂ ਸੈਕਸ਼ਨਾਂ ਮੈਦਾਨ ਵਿੱਚ ਨਿਕਲੀਆਂ। ਮੁਰਾਦੀ ਦੀ ਸੈਕਸ਼ਨ ਦੇ ਚਾਰ ਘੋੜੇ ਨੁਕਰੇ ਸਨ। ਗਲਾਂ ਵਿੱਚ ਬੋਸਕੀ ਦੇ ਕੁੜਤੇ ਪਾਈ ਤੇ ਸਿਰਾਂ ਤੇ ਗੁਲਾਬੀ ਪੱਗਾਂ ਬੰਨ੍ਹੀ ਬਲੋਚ ਬੜੇ ਸੋਹਣੇ ਪਏ ਲੱਗਦੇ ਸਨ। ਮੁਰਾਦੀ ਦੇ ਹੱਥ ਫੜੀ ਰੰਗ ਬਰੰਗੀ ਸਾਂਗ ਤੇ ਉਹਦੇ ਥੱਲੇ ਵਲੈਤੀ ਸਪਾਟ ਦਾ ਚਮੜਾ ਪਿਆ ਲਿਸ਼ਕਦਾ ਸੀ। ਉਹਦਾ ਨੁਕਰਾ ਘੋੜਾ ਨਵੀਂ ਵਹੁਟੀ ਵਾਂਗਰ ਜ਼ੇਵਰਾਂ ਨਾਲ ਸਜਿਆ ਹੋਇਆ ਸੀ। ਮੈਂ ਆਪਣੇ ਨਾਲ ਵਾਲਿਆਂ ਨੂੰ ਦੋ ਇੱਕ ਹਦਾਇਤਾਂ ਦਿੱਤੀਆਂ ਤੇ ਪੱਟੀ ਦੇ ਨਾਲ ਨਾਲ ਘੋੜੇ ਨੂੰ ਫੇਰਨ ਟੁਰ ਪਿਆ। ਅਗਲੇ ਸਿਰੇ ਤੇ ਮੁਰਾਦੀ ਵੀ ਘੋੜੇ ਨੂੰ ਫੇਰਦਾ ਹੁੰਦਾ ਸੀ। ਮੇਰੇ ਕੋਲ ਘੋੜਾ ਡੱਕ ਕੇ ਆਖਣ ਲੱਗਾ, Ahmed Khan, ਬੜੀ ਵਾਰੀ ਦੌੜਿਆ, ਪਰ ਅੱਜ ਪਹਿਲੀ ਵਾਰੀ ਇਸ ਮੈਦਾਨ ਕੋਲੋਂ ਡਰ ਪਿਆ ਲੱਗਦਾ ਏ। ਮੈਂ ਹੱਸ ਕੇ ਆਖਿਆ, ਮੁਰਾਦੀ, ਘੋੜੇ ਤੇ ਮਰਦ ਨੂੰ ਮੈਦਾਨ ਪੈਂਦੇ ਹੀ ਰਹਿੰਦੇ ਨੇ। ਆਖਣ ਲੱਗਾ, ਭਲਾ ਜੋ ਸੱਚੀ ਸਰਕਾਰ ਕਰੇ। ਮੁਕਾਬਲਾ ਸ਼ੁਰੂ ਹੋਇਆ। ਮੁਰਾਦੀ ਦੌੜਨ ਵਿੱਚ ਪਹਿਲ ਕੀਤੀ। ਉਹਦਾ ਘੋੜਾ ਉੱਠਿਆ ਜਿਵੇਂ ਕਮਾਨ ਵਿੱਚੋਂ ਤੀਰ ਨਿਕਲਦਾ ਏ। ਮੁਰਾਦੀ ਉੱਕਾ ਹੀ ਸੱਜੀ ਰਕਾਬ ਵਿੱਚ ਆ ਗਿਆ। ਇੱਧਰ ਉਹ ਸਾਂਗ ਸਾਂਭੀ, ਉੱਧਰ ਉਹਦਾ ਘੋੜਾ ਕਿੱਲੇ ਦੇ ਸਿਰ ਤੇ ਜਾ ਕੇ ਲੱਕੋਂ ਉੱਕਾ ਹੀ ਜ਼ਮੀਨ ਦੇ ਨਾਲ ਲੱਗ ਗਿਆ। ਮੁਰਾਦੀ ਨਾਅਰਾ ਮਾਰ ਕੇ ਸਾਂਗ ਮਾਰੀ ਤੇ ਕਾਠੀ ਤੇ ਜਦੋਂ ਸਿੱਧਾ ਹੋ ਕੇ ਉਹ ਸਾਂਗ ਫੇਰੀ ਤੇ ਕਿੱਲਾ ਸਾਂਗ ਵਿੱਚ ਪਰੋਤਾ ਹੋਇਆ ਸੀ। ਵਾਹ ਵਾਹ ਦੀ ਖੱਪ ਪੈ ਗਈ। ਦੂਜਾ ਸਵਾਰ ਦੌੜਿਆ ਤੇ ਦੌੜ ਹੁੰਦੀ ਰਹੀ। ਪਹਿਲੀ ਦੌੜ ਵਿੱਚ ਮੇਰੀ ਤੇ ਮੁਰਾਦੀ ਦੀ ਸੈਕਸ਼ਨ ਦੇ ਪੁਆਇੰਟ ਬਰਾਬਰ ਸਨ। ਦੂਜੀ ਵਾਰੀ ਮੇਰੀ ਸੈਕਸ਼ਨ ਦੇ ਇੱਕ ਸਵਾਰ ਨੇ ਦੋ ਪੁਆਇੰਟ ਗੁਆ ਦਿੱਤੇ। ਲੋਕਾਂ ਨੂੰ ਯਕੀਨ ਹੋ ਗਿਆ ਸੀ ਭਈ ਮੁਰਾਦੀ ਜਿੱਤ ਜਾਵੇਗਾ। ਉਸ ਵੀ ਜੋਸ਼ ਨਾਲ ਪੱਟ ਤੇ ਹੱਥ ਮਾਰ ਕੇ ਆਪਣੇ ਸਵਾਰ ਨੂੰ ਲਲਕਾਰਾ ਮਾਰਿਆ। ਮੇਰਾ ਉਤਲਾ ਸਾਹ ਉੱਤੇ ਤੇ ਥੱਲੇ ਦਾ ਥੱਲੇ ਸੀ, ਪਰ ਉਹਦਾ ਸਵਾਰ ਫਾਉਲ ਕਰ ਗਿਆ। ਮੁਰਾਦੀ ਗੁੱਸੇ ਨਾਲ ਲਾਲ ਪੀਲਾ ਹੋ ਗਿਆ ਤੇ ਮੇਰੀ ਜਾਨ ਵਿੱਚ ਜਾਨ ਆਈ। ਮੁਕਾਬਲਾ ਫੇਰ ਸ਼ੁਰੂ ਹੋ ਗਿਆ।
ਲਾਟ ਸਾਹਿਬ ਕੁਰਸੀ ਤੇ ਬੈਠਾ ਛੇਤੀ ਛੇਤੀ ਪਾਸੇ ਪਰਤੀ ਜਾਣ ਡਿਆ ਹੋਇਆ ਸੀ। ਸਵਾਰ ਪਾਣੀ ਪਾਣੀ ਹੋਏ ਹੋਏ ਸਨ। ਘੋੜਿਆਂ ਦੇ ਪੱਟ ਤੇ ਲੱਕ ਝੱਗ ਨਾਲ ਭਰ ਗਏ ਹੋਏ ਸਨ। ਜਾਨਵਰਾਂ ਦਾ ਮੁੜਕਾ ਇੰਜ ਪਿਆ ਚੋਂਦਾ ਸੀ ਜਿਵੇਂ ਦਿਨ ਭਾਦੋਂ ਦਾ ਮਹੀਨਾ ਵਰ੍ਹਦਾ ਹੋਵੇ। ਆਖਰ ਡਿਪਟੀ ਕਮਿਸ਼ਨਰ ਨੇ ਮੁਨਸਫਾਂ ਨੂੰ ਮੈਨੂੰ ਤੇ ਮੁਰਾਦੀ ਨੂੰ ਸੱਦਿਆ। ਮੁਨਸਫਾਂ ਨੂੰ ਪੁੱਛਣ ਲੱਗਾ, ਬਈ ਇਹ ਫੈਸਲਾ ਕਿਸ ਤਰ੍ਹਾਂ ਹੋਵੇਗਾ? ਮੁਨਸਫਾਂ ਆਖਿਆ, ਜਨਾਬ, ਸੈਕਸ਼ਨਾਂ ਦੌੜਦੀਆਂ ਨੇ ਤੇ ਫੈਸਲਾ ਛੇਤੀ ਹੋ ਜਾਂਦਾ ਏ, ਪਰ ਇਹ ਦੋ ਸੈਕਸ਼ਨਾਂ ਇੰਜ ਫਸ ਗਈਆਂ ਨੇ ਭਈ ਕੋਈ ਪਾਸਾ ਇੱਕ ਅੱਧਾ ਪੁਆਇੰਟ ਹਾਰਦਾ ਹੀ ਨਹੀਂ, ਤੇ ਫੈਸਲਾ ਕਿਸ ਤਰ੍ਹਾਂ ਹੋ ਸਕਦਾ ਏ ਬੱਚਿਆਂ ਵਾਲਿਓ? ਕਿੱਲਾ ਕਿੱਲਾ ਦੌੜ ਲੈਣ। ਸਾਰੇ ਹੀ ਜਨਾਬ? ਛੇਤੀ ਨਾਲ ਇੱਕ ਮੁਨਸਫ ਨੇ ਪੁੱਛਿਆ। ਨਹੀਂ, Ahmed Khan ਤੇ ਮੁਰਾਦੀ ਬਲੋਚ। ਕਿਉਂ ਬਈ ਜਵਾਨੋ, ਮਨਜ਼ੂਰ ਏ? ਸਾਨੂੰ ਮਨਜ਼ੂਰ ਏ। ਮੇਰੇ ਤੇ ਮੁਰਾਦੀ ਦੇ ਮੂੰਹੋਂ ਇਕੱਠਾ ਹੀ ਨਿਕਲਿਆ। ਮੁਰਾਦੀ ਪੱਗ ਲਾਹ ਕੇ ਆਪਣੇ ਇੱਕ ਸਵਾਰ ਨੂੰ ਫੜਾ ਦਿੱਤੀ, ਘੋੜਾ ਬਦਲਿਆ ਤੇ ਦੌੜ ਸ਼ੁਰੂ ਹੋ ਗਈ। ਇੰਨੀ ਖਲਕਤ ਸੀ, ਪਰ ਲੋਕਾਂ ਦੇ ਸਾਹ ਲੈਣ ਦੀ ਆਵਾਜ਼ ਪਈ ਸੁਣੀ ਜਾਂਦੀ ਸੀ। ਮੇਰਾ ਜੋੜ ਜੋੜ ਥਕੇਵੇਂ ਨਾਲ ਪਿਆ ਭੱਜਦਾ ਸੀ, ਪਰ ਆਪਣੇ ਆਪ ਨੂੰ ਹਲਾਸ਼ੇਰੀ ਦੇਣ ਡਿਆ ਸਾਂ ਭਈ ਜੇ ਮੈਂ ਅੱਜ ਮੁਰਾਦੀ ਨੂੰ ਨਾ ਮਾਰ ਸਕਿਆ ਤੇ ਫੇਰ ਕਦੀ ਨਾ ਮਾਰ ਸਕਾਂਗਾ। ਮੈਨੂੰ ਮੌਤ ਵੀ ਮਨਜ਼ੂਰ ਸੀ, ਪਰ ਜੇ ਮੁਰਾਦੀ ਨੂੰ ਜਿੱਤ ਕੇ ਆਉਂਦੀ। ਤੇ ਮੈਂ ਦੋ ਵਾਰੀ ਘੋੜਾ ਬਦਲਿਆ। ਮੁਰਾਦੀ ਹਰ ਵਾਰੀ ਪਿਆ ਘੋੜਾ ਬਦਲਦਾ ਸੀ। ਪੰਜੇ ਮੈਦਾਨ ਭੱਜੇ ਪਰ ਸਾਵੇਂ ਰਹੇ ਤੇ ਜਿੱਤ ਹਾਰ ਦਾ ਫੈਸਲਾ ਨਾ ਹੋ ਸਕਿਆ। ਹੁਣ ਡਿਪਟੀ ਕਮਿਸ਼ਨਰ ਆਖਣ ਲੱਗਾ, ਜਵਾਨੋ, ਤੁਹਾਡਾ ਫੈਸਲਾ ਕਿਸ ਤਰ੍ਹਾਂ ਕਰਾਈਏ? ਮੁਰਾਦੀ ਮੇਰੇ ਵੱਲ ਵੇਖ ਕੇ ਹੱਸਿਆ। ਮੈਂ ਰਕਾਬਾਂ ਵਿੱਚ ਖਲੋ ਕੇ ਸਾਂਗ ਵਾਲੀ ਬਾਂਹ ਖੜ੍ਹੀ ਕੀਤੀ ਤੇ ਆਖਿਆ, ਮੈਂ ਅੱਖਾਂ ਤੇ ਪੱਟੀ ਬੰਨ੍ਹ ਕੇ ਦੌੜਾਂਗਾ। ਲੋਕਾਂ ਸ਼ਾਵਾ ਸ਼ਾਵਾ ਦਾ ਸ਼ੋਰ ਪਾ ਦਿੱਤਾ ਤੇ ਮੇਰੇ ਘੋੜੇ ਨੂੰ ਘੇਰ ਲਿਆ। ਮੁਰਾਦੀ ਵੱਲ ਮੈਂ ਵੇਖਿਆ, ਉਹਦੇ ਚਿਹਰੇ ਤੇ ਕਈ ਰੰਗ ਆਏ ਤੇ ਲੰਘ ਗਏ। ਉਹਦੀਆਂ ਅੱਖਾਂ ਵਿੱਚ ਇੱਕ ਲਹਿਰ ਉੱਠੀ ਤੇ ਬਹਿ ਗਈ। ਉਹਦੇ ਮੂੰਹ ਤੇ ਮੌਤ ਵਰਗੀ ਜ਼ਰਦੀ ਸੀ। ਘੜੀ ਕੁ ਉਹ ਬੋਲ ਵੀ ਨਾ ਸਕਿਆ। ਫੇਰ ਉਹ ਹੌਲੀ ਜਿਹੀ ਘੋੜੇ ਤੋਂ ਉਤਰਿਆ, ਮੇਰੇ ਕੋਲੋਂ ਦੀ ਅਗਾਂਹ ਵਧ ਕੇ ਉਸ ਡਿਪਟੀ ਕਮਿਸ਼ਨਰ ਨੂੰ ਆਖਿਆ, Ahmed Khan ਜਿੱਤ ਜਾਵੇ, ਮੈਂ ਆਪਣੀ ਹਾਰ ਮੰਨ ਲਈ ਏ। ਉਹਦੀ ਆਵਾਜ਼ ਇਸ ਤਰ੍ਹਾਂ ਲੱਗੀ ਜਿਵੇਂ ਕਿਸੇ ਖੂਹ ਵਿੱਚੋਂ ਨਿਕਲਦੀ ਹੋਵੇ ਤੇ ਉਹ ਸਾਰੀ ਖਲਕਤ ਤੋਂ ਬੇਪਰਵਾਹ ਹੋ ਕੇ ਘੋੜੇ ਦੀ ਵਾਗ ਫੜੀ ਸਿਰ ਸੁੱਟ ਕੇ ਟੁਰਿਆ ਜਾਂਦਾ ਸੀ। ਉਹ ਜਿੱਧਰੋਂ ਵੀ ਲੰਘਦਾ ਸੀ, ਲੋਕ ਪਾਣੀ ਦੀਆਂ ਲਹਿਰਾਂ ਵਾਂਗਰ ਅੱਗੋਂ ਹਟਦੇ ਜਾਂਦੇ ਸਨ। ਲੋਕ ਦੋ ਦੋ ਚਾਰ ਚਾਰ ਦੀਆਂ ਟੋਲੀਆਂ ਵਿੱਚ ਖੁਸਰ ਪੁਸਰ ਪਏ ਕਰਦੇ ਸਨ। ਡਿਪਟੀ ਕਮਿਸ਼ਨਰ ਜਿੱਤ ਦਾ ਇਨਾਮ ਦੇਣ ਲਈ ਮੇਰਾ ਨਾਂ ਬੋਲਦਾ ਰਿਹਾ, ਪਰ ਮੈਂ ਹੌਰੇ ਪਾਗਲ ਹੋ ਗਿਆ ਸਾਂ।
ਮੈਂ ਮੁਰਾਦੀ ਦੇ ਪਿੱਛੇ ਭੱਜਾ ਤੇ ਬਾਂਹ ਤੋਂ ਫੜ ਕੇ ਗੁੱਸੇ ਨਾਲ ਕੰਬਦਿਆਂ ਗੱਜਿਆ, ਤੂੰ ਮੇਰੇ ਨਾਲ ਮਖੌਲ ਕੀਤਾ ਏ ਮੁਰਾਦੀ, ਤੈਨੂੰ ਮੇਰੇ ਨਾਲ ਫੈਸਲਾ ਕਰਨਾ ਪਏਗਾ। ਮੈਂ ਤੈਨੂੰ ਹਰਾ ਕੇ ਜਿੱਤਾਂਗਾ, ਇਸ ਤਰ੍ਹਾਂ ਨਹੀਂ। Ahmed Khan, ਹੌਸਲਾ ਕਰ ਸ਼ੇਰਾ, ਹੌਸਲਾ। ਤੂੰ ਜਿੱਤ ਗਿਆ ਏਂ, ਮੈਂ ਆਪਣੀ ਹਾਰ ਤੇ ਮੰਨ ਲਈ ਏ। ਨਹੀਂ, ਮੈਂ ਉਹਨੂੰ ਮੈਦਾਨ ਵੱਲ ਖਿੱਚਦਿਆਂ ਹੋਇਆਂ ਆਖਿਆ, ਤੈਨੂੰ ਮੇਰੇ ਨਾਲ ਦੌੜਨਾ ਪਵੇਗਾ, ਮੇਰੇ ਨਾਲ ਆ। ਉਹ ਮੈਨੂੰ ਫੜ ਕੇ ਆਪਣੇ ਟੈਂਟ ਵਿੱਚ ਲੈ ਗਿਆ। ਫਿਰ ਮਗਰ ਆਉਣ ਵਾਲਿਆਂ ਨੂੰ ਬਾਹਰ ਕੱਢ ਕੇ ਉਸ ਮੈਨੂੰ ਮੰਜੀ ਤੇ ਬਿਠਾਇਆ ਤੇ ਚਾਦਰ ਦੀ ਡੱਬ ਨਾਲ ਆਪਣੇ ਪੀਲੇ ਮੂੰਹ ਤੋਂ ਮੁੜਕਾ ਪੂੰਝਿਆ ਤੇ ਆਖਣ ਲੱਗਾ, ਰਸੂਲ ਦਾ ਵਾਸਤਾ ਈ, ਪਹਿਲੋਂ ਮੇਰੀ ਗੱਲ ਸੁਣ ਲੈ। ਹਾਂ, ਮੈਂ ਆਖਿਆ, ਗੱਲ ਕਰ ਮੁਰਾਦੀ, ਪਰ ਤੈਨੂੰ ਮੇਰੇ ਨਾਲ ਦੌੜਨਾ ਪਵੇਗਾ। ਮੈਂ ਇਸ ਦਿਨ ਵਾਸਤੇ ਪੰਦਰਾਂ ਵਰ੍ਹੇ ਜਾਨ ਮਾਰਦਾ ਰਿਹਾ ਹਾਂ। ਅੱਜ ਵਕਤ ਆਇਆ ਏ ਤੇ ਤੂੰ ਰਾਹ ਵਿੱਚੋਂ ਹੀ ਨੱਸ ਗਿਆ ਏ। ਮੁਰਾਦੀ ਇਹ ਖਾਰ ਦੀ ਗੱਲ ਸੁਣ ਕੇ ਇੱਕ ਵਾਰੀ ਗੁੱਸੇ ਨਾਲ ਲਾਲ ਹੋ ਗਿਆ। ਫੇਰ ਆਪਣੇ ਪਟਿਆਂ ਵਾਲੇ ਵਾਲਾਂ ਵਿੱਚ ਉਂਗਲਾਂ ਫੇਰਨ ਲੱਗ ਪਿਆ ਤੇ ਸੋਚ-ਸੋਚ ਕੇ ਆਖਣ ਲੱਗਾ, ਜੋ ਰੂਹ ਕਰਦੀ ਆ ਆਖ, ਪਰ ਕਸਮ ਕੁਰਾਨ ਪਾਕ ਦੀ ਮੈਂ ਤੇਰੇ ਨਾਲ ਖੇਡਣਾ ਨਹੀਂ। ਕਿਉਂ? ਧੱਕੇ ਨਾਲ ਮੇਰੇ ਮੂੰਹੋਂ ਨਿਕਲ ਗਿਆ। ਹੈਦਰ ਬਲੋਚ ਦਾ ਨਾਂ ਸੁਣਿਆ ਈ? ਬੜਾ ਸੁਥਰਾ ਨੇਜ਼ਾਬਾਜ਼ ਸੀ। ਉਸ ਪੁੱਛਿਆ। ਆਹੋ, ਬੜਾ ਸੋਹਣਾ ਤੇ ਸੁਥਰਾ ਗੱਭਰੂ ਸੀ, ਸਾਂਗ ਬੜੀ ਚੋਣ ਮਾਰਦਾ ਸੀ। ਮੇਰਾ ਪਿਓ Janti ਵੀ ਉਂਝ ਤੇ ਐਸ ਖੇਡ ਦਾ ਬਾਦਸ਼ਾਹ ਸੀ, ਪਰ ਮੁੰਡਾ ਉੱਠਿਆ ਤੇ ਦਿਨਾਂ ਵਿੱਚ ਮੇਰੇ ਪਿਓ Janti ਦੇ ਮੁਕਾਬਲੇ ਵਿੱਚ ਆ ਖਲੋਤਾ। ਹੈਦਰ ਬਲੋਚ ਜਿੱਡਾ ਸ਼ਕਲ ਦਾ ਸੋਹਣਾ ਸੀ, ਓਡਾ ਨਸੀਬਾਂ ਦਾ ਸਿਕੰਦਰ ਸੀ। ਸੱਚ ਪੁੱਛੇਂ ਤਾਂ ਮੇਰਾ ਪਿਓ Janti ਵੀ ਉਸ ਤੋਂ ਖੌਫ ਖਾਣ ਲੱਗ ਪਿਆ ਸੀ। ਐਸ ਹੀ ਮੈਦਾਨ ਵਿੱਚ ਉਹਨਾਂ ਦੀਆਂ ਸੈਕਸ਼ਨਾਂ ਫਸ ਪਈਆਂ। ਫਿਰ ਉਹ ਦੋਵੇਂ ਦੌੜੇ, ਪਰ ਅੱਜ ਵਾਂਗੂ ਫੈਸਲਾ ਨਾ ਹੋ ਸਕਿਆ ਤੇ ਹੈਦਰ ਬਲੋਚ ਮੇਰੇ ਪਿਓ Janti ਨੂੰ ਲਲਕਾਰਿਆ, ਮੈਂ ਅੱਖਾਂ ਤੇ ਪੱਟੀ ਬੰਨ੍ਹ ਕੇ ਤੇਰੇ ਨਾਲ ਦੌੜਾਂਗਾ ਰਹਿਮਤ ਖਾਨ। ਫੇਰ ਉਹ ਦੌੜਿਆ? ਆਹੋ, ਦੌੜਿਆ ਪੱਟੀ ਬੰਨ੍ਹ ਕੇ। ਫੇਰ? ਮੈਂ ਛੇਤੀ ਨਾਲ ਪੁੱਛਿਆ। ਪਰ ਉਹਦਾ ਤੰਗ ਟੁੱਟ ਗਿਆ, ਧੌਣ ਭਾਰ ਡਿੱਗਾ, ਮਣਕਾ ਟੁੱਟ ਗਿਆ ਤੇ ਨਾਲ ਹੀ ਜਾਨ ਨਿਕਲ ਗਈ। ਲੋਕਾਂ ਨੂੰ ਅੱਜ ਤੱਕ ਉਹਦੀ ਜਵਾਨ ਮੌਤ ਨਹੀਂ ਭੁੱਲੀ। ਉਸ ਦਿਨ ਤੋਂ ਹੀ ਮੇਰੇ ਪਿਓ Janti ਨੇ ਨੇਜ਼ਾਬਾਜ਼ੀ ਛੱਡ ਦਿੱਤੀ। ਸਾਰਾ ਸਾਰਾ ਦਿਨ ਮਸੀਤੇ ਬਹਿ ਰਹਿੰਦਾ ਸੀ। ਜਿੰਨਾ ਚਿਰ ਜਿਉਂਦਾ ਰਿਹਾ, ਹੈਦਰ ਬਲੋਚ ਨੂੰ ਰੋਂਦਾ ਰਿਹਾ।
ਮਰਨ ਲੱਗਿਆਂ ਉਸ ਇਹ ਕਹਾਣੀ ਮੈਨੂੰ ਸੁਣਾਈ ਤੇ ਤੂੰ ਦੂਜਾ ਏਂ ਜਿਸ ਇਹ ਗੱਲ ਸੁਣੀ ਏ। ਮਰਨ ਲੱਗਿਆਂ ਵੀ ਮੇਰਾ ਪਿਓ Janti ਹੈਦਰ ਬਲੋਚ ਨੂੰ ਹੀ ਰੋਂਦਾ ਰੋਂਦਾ ਮਰ ਗਿਆ। ਮਰਨ ਲੱਗਿਆਂ ਵੀ ਉਹਦੀ ਰੂਹ ਨੂੰ ਚੈਨ ਨਸੀਬ ਨਾ ਹੋਇਆ। ਉਹ ਕਿਉਂ? ਮੈਂ ਹੈਰਾਨ ਹੋ ਕੇ ਪੁੱਛਿਆ। ਮੁਰਾਦੀ ਦਾ ਰੰਗ ਤੋਰੀ ਵਰਗਾ ਪੀਲਾ ਹੋ ਗਿਆ। ਉਸ ਅੱਖਾਂ ਨੀਵੀਆਂ ਕਰ ਲਈਆਂ ਤੇ ਮੇਰਾ ਹੱਥ ਘੁੱਟ ਕੇ ਹੌਲੀ ਜਿਹੀ ਆਖਣ ਲੱਗਾ, ਹੈਦਰ ਬਲੋਚ ਦੇ ਘੋੜੇ ਦਾ ਤੰਗ ਟੁੱਟਣ ਵਿੱਚ ਮੇਰੇ ਪਿਓ Janti ਦਾ ਹੱਥ ਸੀ। ਤੇ ਉਸ ਰਾਤ ਹੀ ਮੁਰਾਦੀ ਆਪਣੇ ਘੋੜੇ ਲੈ ਕੇ ਆਪਣੇ ਚੱਕ ਨੂੰ ਪਰਤ ਗਿਆ। ਅਗਲੇ ਦਿਨ ਮੇਲਾ ਮੁੱਕਣ ਤੇ ਅਸੀਂ ਜਾਣ ਦੀਆਂ ਤਿਆਰੀਆਂ ਪਏ ਕਰਦੇ ਸਾਂ। ਮੇਰਾ ਇੱਕ ਨੇਜ਼ਾਬਾਜ਼ ਸ਼ਹਿਰੋਂ ਆਇਆ ਤੇ ਆਖਣ ਲੱਗਾ, ਮੁਰਾਦੀ ਬਲੋਚ ਰਾਤ ਮੇਲੇ ਤੋਂ ਜਾਂਦਿਆਂ ਘੋੜੇ ਤੋਂ ਡਿੱਗ ਕੇ ਮਰ ਗਿਆ ਏ।